ਹਾਂਜੀ, ਅੱਜ ਲੈ ਕੇ ਚੱਲਦੇ ਆਂ ਜੀ ਤੁਹਾਨੂੰ ਸਫ਼ਰਾਂ ਤੇ। ਤਕਰੀਬਨ 400 ਕਿਲੋਮੀਟਰ ਦੂਰ ਜਿੱਥੇ ਅਸੀਂ ਰਹਿ ਰਹੇ, ਇੱਥੋਂ ਮੇਰਾ ਇੱਕ ਦੋਸਤ ਰਹਿੰਦਾ, ਅੱਜ ਉਹਨੂੰ ਮਿਲਣ ਚੱਲੇ ਆਂ ਤੇ ਤੁਹਾਨੂੰ ਵੀ ਦਿਖਾਲਦੇ ਆਂ ਦੋਸਤੀ ਦਾ ਸਫ਼ਰ। ਤਾਂ ਮਿਲਾਉਂਦੇ ਆਂ ਤੁਹਾਨੂੰ, ਪਹੁੰਚਦੇ ਆਂ ਉੱਥੇ, ਜਿੱਦਾਂ ਜਿੱਦਾਂ ਰਸਤੇ 'ਚ ਰੁਕਾਂਗੇ ਤੇ ਤੁਹਾਡੇ ਨਾਲ ਇਹ ਸਾਂਝਾ ਕਰਾਂਗੇ ਉੱਥੇ ਦਾ ਸੀਨ ਵੀ, ਤੇ ਕਰਦੇ ਆਂ ਗੱਲਾਂ ਬਾਤਾਂ ਪਹੁੰਚ ਕੇ। ਤੇ ਜੁੜੇ ਰਹੋ ਵਲੌਗ ਦੇ ਨਾਲ। ਸਹੀ ਆ ਜੀ। ਤੇ ਆਪਾਂ ਅੱਜ ਪਹੁੰਚਣਾ, ਤਕਰੀਬਨ 400 ਕਿਲੋਮੀਟਰ ਦੀ ਦੂਰੀ ਤੈਅ ਕਰਕੇ ਜਾਣਾ ਆ। ਤੇ ਤੁਸੀਂ ਵੀ ਇੰਜੋਏ ਕਰੋਗੇ ਸਾਡੇ ਇਸ ਸਫ਼ਰ ਨੂੰ, ਸਫ਼ਰ ਦੋਸਤੀ। ਚਲੋ ਜੀ, ਚੱਲਦੇ ਆਂ ਹੁਣ ਆਪਾਂ। ਗੱਡੀ ਆਪਣੀ ਤਿਆਰ ਖੜ੍ਹੀ ਆ, ਸਮਾਨ ਰੱਖ ਲਿਆ ਆ ਤੇ ਮਾਰੀਏ ਸੈਲਫ ਫਿਰ ਆਪਾਂ ਤੇ ਚਲੀਏ, ਟੂਰ ਤੇ ਨਿਕਲੀਏ। ਠੰਡ ਵੀ ਬਹੁਤ ਜ਼ਿਆਦੀ ਅੱਜ ਤੇ ਜਾਣਾ ਵੀ ਜ਼ਰੂਰੀ ਆ, ਇਸ ਕਰਕੇ ਠੰਡ ਦੀ ਕੋਈ ਪਰਵਾਹ ਨਹੀਂ ਸਾਨੂੰ ਹੁਣ, ਕਿਉਂਕਿ ਆਹੀ ਚਾਰ ਦਿਨ ਆ ਛੁੱਟੀਆਂ ਦੇ। ਜੇ ਹੁਣ ਵੀ ਨਾ ਘੁੰਮੇ ਤਾਂ ਫਿਰ ਕਦੋਂ ਘੁੰਮਣਾ? ਫਿਰ ਤਾਂ ਮੁੜ ਕੇ ਸਾਰਾ ਸਾਲ ਹੀ ਲੰਘ ਜਾਣਾ ਕੰਮ ਕਰਦੇ ਨੂੰ, ਜਾ ਕੇ ਅਗਸਤ ਵਿੱਚ ਛੁੱਟੀਆਂ ਆਉਣੀਆਂ। ਤੇ ਇਸ ਕਰਕੇ ਅਸੀਂ ਕਿਹਾ ਵੀ ਜ਼ਰੂਰ ਜਾਣਾ ਆ ਮਿਲਣ। ਅੱਗੇ ਗਰਮੀਆਂ 'ਚ ਉਹ ਆਏ ਸੀਗੇ ਤੇ ਹੁਣ ਅਸੀਂ ਵਾਰੀ ਵੱਟਾ ਯਾਨੀ ਕਿ ਲਾਹੁਣ ਚੱਲੇ ਆਂ। ਅਸੀਂ ਕਿਹਾ ਵੀ ਉਹ ਆਏ ਸੀ, ਅਸੀਂ ਵੀ ਜਾਈਏ। ਇਸ ਕਰਕੇ ਹੁਣ ਪਹੁੰਚਾਂਗੇ, ਤੁਹਾਨੂੰ ਰਾਸਤੇ ਦਾ ਵੀ ਵਿਊ ਦਿਖਾਉਂਦੇ ਜਾਵਾਂਗੇ ਜਿੱਥੇ ਰੁਕਦੇ ਆਂ, ਤੇ ਉੱਥੇ ਪਹੁੰਚ ਕੇ ਦੇਖਿਓ ਸਹੀ ਤੁਸੀਂ ਕਿੱਦਾਂ ਇੰਜੋਏ ਹੁੰਦਾ। ਤੇ ਇੱਕ ਗੱਲ ਹੋਰ ਆ ਵਿੱਚ, ਨਵੇਂ ਸਾਲ ਦਾ ਕਾਰਡ, ਠੀਕ ਹੈ ਜੀ, ਉਹ ਵੀ ਜ਼ਰੂਰ ਦੇਖਿਓ ਕੀ ਬਣਦਾ। ਆਹ ਹੁੰਦਾ ਜੀ ਮੇਨ ਅੱਡਾ, ਜਦੋਂ ਆਟੋ ਤੇ ਚੱਲਦੇ ਆ। ਇੱਥੇ ਬ੍ਰੇਕ ਹੋਣੀ ਵੀ ਜ਼ਰੂਰੀ ਆ, ਲਾਜ਼ਮੀ ਆ। ਆਟੋ ਗ੍ਰਿਲ ਤੇ ਪਹੁੰਚ ਗਏ ਜੀ। ਅਸੀਂ ਕਿਹਾ ਮਾੜੀਆਂ ਜਿਹੀਆਂ ਬੈਟਰੀਆਂ ਚਾਰਜ ਕਰੀਏ ਤੇ ਫਿਰ ਅੱਗੇ ਚੱਲਦੇ ਆ, ਕਫੇ ਕੁਫੇ ਪੀ ਲਈਏ। ਇੱਥੇ ਹੁਣ ਬਾਹਰ ਧੁੱਪ ਬਹੁਤ ਜ਼ਿਆਦਾ ਆ, ਦਿਨ ਬਹੁਤ ਵਧੀਆ ਲੱਗਿਆ ਅੱਜ। ਅੱਜ ਸ਼ਾਇਦ ਘੁੰਮਣ ਨਿਕਲੇ ਤਾਂ ਕਰਕੇ, ਨਹੀਂ ਤਾਂ ਕਾਫੀ ਦਿਨਾਂ ਦੀ ਕਾਫੀ ਠੰਡ ਚੱਲ ਰਹੀ ਸੀਗੀ ਤੇ ਅੱਜ ਸੋਹਣਾ ਆ ਦਿਨ, ਧੁੱਪ ਬਹੁਤ ਸੋਹਣੀ ਲੱਗੀ ਆ। ਤੇ ਬਾਕੀ ਸ਼ਾਮਾਂ ਨੂੰ ਠੰਡ ਹੋ ਜਾਣੀ ਜਦੋਂ ਤੱਕ ਅਸੀਂ ਉੱਥੇ ਪਹੁੰਚਣਾ ਆ। ਹਜੇ ਸਾਡਾ ਤਕਰੀਬਨ ਘੰਟੇ ਕੁ ਦਾ ਸਫ਼ਰ ਹੋ ਰਿਹਾ ਹਜੇ। ਤੇ ਪਹਿਲਾਂ ਮੈਂ ਕਿਹਾ ਮਾੜਾ ਜਿਹਾ ਆਪਣੇ ਆਪ ਨੂੰ ਕਰ ਲਈਏ ਫਰੈਸ਼, ਕਫੇ ਕੁਫੇ ਪੀ ਲਈਏ, ਤੇ ਫਿਰ ਅੱਗੇ ਚੱਲਦੇ ਆਂ। ਕਫੇ ਵੀ ਜ਼ਰੂਰੀ ਆ। ਆ ਗਈ ਆ ਜੀ ਇਟਲੀ ਦੀ ਕਫੇ। ਇਟਲੀ ਵਾਲੇ ਦੱਸਿਓ ਵੀ ਕਿਤੇ ਤੁਸੀਂ ਹੋਰ ਦੁਨੀਆ 'ਚ ਕਿਤੇ ਘੁੰਮਣ ਗਏ ਆ, ਇਹਦੇ ਨਾਲ ਦੀ ਕਫੇ ਕਿਤੇ ਮਿਲਦੀ ਆ? ਮੈਂ ਨਹੀਂ ਮੰਨਦਾ ਵੀ ਕਿਤੇ ਮਿਲਦੀ ਹੋਊਗੀ। ਇਹ ਕਫੇ ਕਫੇ ਹੀ ਆ। ਰਾਸਤੇ 'ਚ ਜਾਂਦੇ ਜਾਂਦੇ ਇੱਕ ਪਲੇਸ ਨਹੀਂ ਕੋਈ ਵੀ ਇਹ ਵੈਸੇ ਖੇਤ ਦਿਸੇ ਤੇ ਪੰਜਾਬ ਵਾਲੀ ਫੀਲਿੰਗ ਆਈ ਤੇ ਮੈਂ ਕਿਹਾ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦੇ ਆਂ। ਤੇ ਦੇਖੋ ਜਰਾ ਮਾੜਾ ਜਿਹਾ ਤੁਸੀਂ ਵਿਊ।
ਦਿਸਦੇ ਕਿ ਨਹੀਂ ਐਨ ਦੂਰ ਤੱਕ ਪੱਧਰੇ ਪੱਧਰੇ ਖੇਤ। ਥੋੜਾ ਜਿਹਾ ਹਜੇ ਰੁਕਣ ਵਾਸਤੇ ਜਗ੍ਹਾ ਅੱਗੇ ਸੀਗੀ, ਨਹੀਂ ਤੁਹਾਨੂੰ ਥੋੜਾ ਜਿਹਾ ਹੋਰ ਪਿੱਛੋਂ ਦਿਖਾਲਦੇ ਤਾਂ ਹੋਰ ਵੀ ਬਹੁਤ ਸੋਹਣਾ ਸੀਗਾ। ਐਂ ਜਿੱਦਾਂ ਦੂਰ ਤੱਕ ਖੱਤੇ ਖਾਲੀ ਪਏ ਹੁੰਦੇ ਨਾ ਆਪਣੇ, ਇਦਾਂ ਆ। ਹੁਣ ਇੱਥੇ ਫਸਲ ਤਾਂ ਕੋਈ ਹੈ ਨਹੀਂ ਗੀ ਖਾਸ, ਘਾਹ ਹੀ ਹੋਇਆ ਹੋਇਆ ਤੇ ਸੋਹਣਾ ਲੱਗਾ। ਅਸੀਂ ਕਿਹਾ ਚਲੋ ਰੁਕ ਕੇ ਤੁਹਾਨੂੰ ਦਿਖਾਲਦੇ ਆ ਮਾੜਾ ਜਿਹਾ ਕਿੱਦਾਂ ਦਾ ਵਿਊ ਆ ਰਾਸਤੇ ਵਿੱਚ। ਤੇ ਬਹੁਤ ਸੋਹਣੇ ਲੱਗੇ ਖੁੱਲੇ ਖੁੱਲੇ ਖੇਤ। ਪਹੁੰਚ ਗਏ ਅਸੀਂ ਆਪਣੀ ਮੰਜ਼ਿਲ ਤੇ, ਤੇਰੇ ਕੋਲ ਬਸ ਪਹੁੰਚਣ ਵਾਲੇ ਹੀ ਆ। ਤੇ ਤੂੰ ਪਰ ਆਟੋ ਤੇ ਜਾਮ ਹੀ ਬੜਾ ਲਾਇਆ ਆਪਦੇ ਤੇ ਪਿੰਡ ਵਾਲੇ ਤੇ, ਹੈਂ ਕੀ ਗੱਲ? ਤੂੰ ਕਹਿੰਦਾ ਨਾ ਵੇਟ ਕਰਕੇ ਆਉਣ ਥੋੜੀ ਜਿਹੀ, ਹੈਂ ਠੰਡੇ ਹੋ ਕੇ ਆਉਣ, ਤਾਂ ਬੜਾ ਰਸ਼ ਕੀਤਾ ਹੋਇਆ ਇੱਥੇ। ਦੇਖ ਲਾ, ਸਾਨੂੰ 5 ਮਿੰਟ ਖੜਿਆਂ ਨੂੰ ਹੋ ਗਿਆ ਆ। ਸਹੀ ਆ ਗਿਆ ਜੀ, ਪਹੁੰਚ ਚੱਲੇ ਆ ਬਸ, ਘਰ ਦੇ ਬਾਹਰ ਆ ਗਏ ਆ। ਤੇ ਆਪਾਂ ਦੱਸਿਆ ਨਹੀਂ ਹੈਗਾ, ਐਂ ਕਿਹਾ ਵੀ ਐਨ ਕੋਲ ਪਹੁੰਚ ਕੇ ਹੀ ਕਰਨਾ ਆ, ਦੱਸਣਾ ਉਹਨਾਂ ਨੂੰ ਫੋਨ। ਆਪਾਂ ਪਹੁੰਚ ਗਏ ਆ ਜੀ ਬਿਲਕੁਲ ਆਪਣੇ ਐਨ ਘਰ ਦੇ ਥੱਲੇ। ਤੇ ਮੈਂ ਉਹਦੇ ਵਾਸਤੇ ਨਵੇਂ ਸਾਲ ਦਾ ਕਾਰਡ ਲੈ ਕੇ ਆਇਆ। ਵੈਸੇ ਪਹਿਲਾਂ ਸੀਗਾ ਵੀ ਪੋਸਟ ਕਰਨਾ, ਫੇਰ ਮੈਂ ਸੋਚਿਆ ਪੋਸਟ ਕਾਹਤੋਂ ਕਰਨਾ, ਜਾਣਾ ਤਾਂ ਹੈਗਾ ਹੀ ਆ, ਤੇ ਆਪਾਂ ਉਹਦੇ ਘਰ ਦੇ ਕਸੇਤੇ 'ਚ ਪਾ ਦੇਣਾ ਜਾ ਕੇ, ਜੇ ਬਾਹਰ ਹੋਏ ਤਾਂ ਦੇਖਦੇ ਆ। ਸਤਿ ਸ੍ਰੀ ਅਕਾਲ ਭਾਜੀ। ਹੁਣ ਦੇਖੂਗਾ ਵੀ ਇਹ ਕਿੱਥੋਂ ਆ ਗਿਆ, ਆਪਾਂ ਦੱਸਿਆ ਨਹੀਂਗਾ। ਤੇ
ਮੈਂ ਕਿਹਾ ਭਾਜੀ ਨੇ ਇੱਕ ਵਜੇ ਆਉਣਾ ਆ। ਆ ਗੱਡੀ ਆਈ।
ਮੈਂ ਤਾਂ ਹੀ ਮੈਂ ਕਿਹਾ ਸੀ ਮੈਂ 1 ਵਜੇ ਪਹੁੰਚਣਾ। ਤੇ ਮੈਂ ਭਾਜੀ ਨਾਲ ਨਾਲ ਸੇਵਾ ਵੀ ਕਰਦਾ ਹੈ।
ਭਾਜੀ, ਸਾਰਾ ਕੁਝ ਦੇਖਣਾ ਪੈਂਦਾ।
ਹਾਂ, ਹੁਣ ਚੱਲਿਆ ਜੀ ਸਾਨੂੰ ਘੁਮਾਉਣ ਹੈ। ਹੁਣ ਦਿਖਾਉਣੇ ਦੁਨੀਆ ਦੇ ਤੁਹਾਨੂੰ ਮਹਿੰਗੇ ਮਹਿੰਗੇ ਬ੍ਰਾਂਡ ਜਿੱਥੇ ਮਿਲਦੇ ਆ।
ਬ੍ਰਾਂਡ, ਸਹੀ ਗੱਲ ਹੈ।
ਪੂਰੀ ਦੁਨੀਆ ਦੇ ਮਹਿੰਗੇ ਬ੍ਰਾਂਡ ਜਿੱਥੇ ਮਿਲਦੇ ਆ, ਉੱਥੇ ਚੱਲਿਆ ਹੁਣ ਭਰਾ ਘੁਮਾਉਣ ਸਾਨੂੰ ਲੈਣ। ਤੇ ਦਿਖਾਲਦੇ ਤੁਹਾਨੂੰ ਵੀ ਜਗ੍ਹਾ ਉਹ ਸਾਰੀ ਕਿੱਥੇ ਆ। ਤੇ ਮਿਲਦੇ ਹੁਣ ਜਾ ਕੇ ਉੱਥੇ। ਆਓ ਜੀ, ਆਪਾਂ ਪਹੁੰਚ ਗਏ ਹਾਂ। ਇੱਥੋਂ ਸ਼ੁਰੂ ਹੋ ਜਾਂਦਾ ਕੰਮ, ਉਦਾਂ ਦਾ ਪਿੱਛੋਂ ਹੋ ਜਾਂਦਾ, ਉੱਥੇ ਉੱਪਰ ਕਰਾਂਦੇ ਆ। ਤੇ ਨਾਲ ਨਾਲ ਸਾਰੇ ਇੱਥੇ ਹੈਗੀ ਆ, ਮੋਂਦੋ ਹੈਗੀ ਆ, OVS ਹੈਗੀ ਆ, ਪਿਆਸਾ ਤਾਲੀਆ ਹੈਗੀ ਆ, ਪਿਤਾਰੇਲੋ ਹੈਗੀ ਆ, ਸਾਰੀਆਂ ਹੀ ਮਾਰਕੀਟਾਂ ਇੱਥੇ ਹੈਗੀਆਂ। ਇਹ ਤਾਂ ਹੈਗੀਆਂ ਨਾਰਮਲ ਨਾਰਮਲ ਜਿਹੜੀਆਂ ਆਮ ਸਾਰੇ ਪਾਸੇ ਹੈਗੀਆਂ, ਤੇ ਬਾਕੀ ਜਿਹੜੇ ਮਹਿੰਗੇ ਮਹਿੰਗੇ ਬ੍ਰਾਂਡ ਆ ਉਹ ਅੱਗੇ ਚੱਲ ਕੇ ਤੁਹਾਨੂੰ ਦਿਖਾਲਦੇ ਆ।
ਆਹ ਆ ਜੀ ਆਊਟਲੈਟ। ਇਹ ਹਜੇ ਛੋਟੀ ਆਊਟਲੈਟ ਇਹਨੂੰ ਕਹਿੰਦੇ ਆ, ਪਰ ਸਮਝ ਨਹੀਂ ਆਉਂਦੀ ਵੀ ਛੋਟੀ ਆ ਕਿ ਵੱਡੀ ਆ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ, ਇੱਥੇ ਸਾਰਾ ਹੀ ਮੈਪ ਲੱਗਾ ਕਿਹੜੇ ਕਿਹੜੇ ਬ੍ਰਾਂਡ ਆ।
ਇਹ ਵੀ ਮੈਪ ਲੱਗਾ ਕਿਹੜੇ ਕਿਹੜੇ ਬ੍ਰਾਂਡ ਆ ਸਾਰੇ ਦੇ ਫੋਟੋ ਤੇ।
ਆ ਚੱਕੋ ਜੀ ਫੁੱਲ ਮਾਪਾ, ਪੂਰਾ ਨਕਸ਼ਾ ਦਿਖਾਇਆ ਹੋਇਆ ਇਹਨਾਂ ਨੇ ਵੀ ਕੀ ਕੀ ਤੁਹਾਨੂੰ ਇੱਥੇ ਮਿਲੂਗਾ।
ਆਹ ਛੋਟੀ ਦਾ ਆ, ਉਹ ਵੱਡੀ
ਆ ਦੇਖ, ਅੱਛਾ ਆਹ ਵੱਡੀ ਦਾ, ਆਹ ਜਿਹੜੀ ਛੋਟੀ ਆ ਨਾ।
ਆਹ ਛੋਟੀ ਦਾ ਆ। ਇੱਥੋਂ ਇੱਦਾਂ ਇੱਦਾਂ ਘੁੰਮ ਕੇ ਜਾਣਾ ਆ, ਇੱਥੇ ਪੁਲ ਚੜ੍ਹ ਕੇ ਇੱਦਾਂ।
ਅੱਛਾ ਵਿੱਚ ਇਹਦੇ ਆ ਮਾਰਕੀਟਾਂ ਲਿਖੀਆਂ ਆ। ਹਾਂ ਅੱਛਾ, ਆ ਵਿੱਚ ਮਾਰਕੀਟਾਂ ਦੇ ਨਾਮ ਲਿਖੇ ਆ ਸਾਰੇ।
ਹਾਂਜੀ ਹਾਂਜੀ ਹਾਂਜੀ।
ਸਹੀ ਆ, ਸਹੀ ਆ। ਆਹ ਦੇਖੋ ਜੀ, ਤੁਹਾਨੂੰ ਇੱਥੋਂ ਹੀ ਦਿਖਾ ਦੇਣੀਆਂ ਸਾਰੀਆਂ ਇਹ। ਇਹ ਇੱਦਾਂ ਪੁਲ ਕ੍ਰੋਸ ਕਰਕੇ ਫਿਰ ਅੱਗੇ ਸਟਾਰਟ ਹੋ ਜਾਣੇ ਆ। ਆਹ ਪਿਆ ਗੁੱਚੀ ਹੋਣੀ, ਬੌਸ, ਲਕੋਸਤੇ, ਪਿੰਕੋ, ਮਸ਼ੀਨੋ, ਸਾਰਾ ਕੁਝ ਹੀ ਹੈਗਾ ਓਏ। ਦੁਨੀਆ ਦੀ ਕੋਈ ਚੀਜ਼ ਛੱਡੀ ਨਹੀਂ ਇਹਨਾਂ ਨੇ। ਇੱਥੇ ਦਾ ਹੀ ਹੋਊਗਾ ਅੱਜ ਸੈਰ ਸਪਾਟਾ, ਤੇ ਦੇਖ ਲਿਓ ਪੂਰਾ ਵਲੌਗ ਹੁਣ।
ਕਿਹੜੇ ਬ੍ਰਾਂਡ ਦੇ ਆ?
ਹਰ ਇੱਕ ਬ੍ਰਾਂਡ ਇੱਥੇ ਮੌਜੂਦ ਆ। ਹੈ ਵੀ ਇਦਾਂ ਨਹੀਂ ਹੈਗਾ ਵੀ ਇਕੱਠੇ ਇੱਕੋ ਕਮਰਸ਼ੀਅਲ ਚ ਵੜਦੇ, ਸਾਰੀਆਂ ਸਿੰਗਲ ਸਿੰਗਲ ਮਾਰਕੀਟਾਂ ਨਾ। ਇਹ ਏਰੀਆ ਵੀ ਦੱਸ ਦਈਏ ਹੁਣ, ਇਹ ਹੈਗਾ ਆ ਪਿਊਮੌਂਤੇ ਚ ਪੈਂਦਾ ਆ, ਸਿਰਾ ਵਾਲੇ ਸਕਰੀਵੀਆ। ਇੱਥੇ ਪਹੁੰਚੋ, ਕਰੋ ਇੰਜੋਏ, ਛਕੋ। ਉੱਦਾਂ ਵੀ ਸੋਹਣਾ ਬਣਾਇਆ ਏਰੀਆ ਨਾ, ਹਨਾ, ਵੈਸੇ ਵੀ ਸੋਹਣਾ ਆ। ਨਹੀਂ ਵੀ ਕੁਝ ਖਰੀਦਣਾ ਬੰਦੇ ਦੇ ਘੁੰਮਣ ਵਾਸਤੇ ਵਧੀਆ ਨਾ।
ਦਿਲ ਲੱਗਾ ਰਹਿੰਦਾ ਭਾਜੀ, ਜੇ ਤੁਸੀਂ ਮਤਲਬ ਨਹੀਂ ਤੁਹਾਡਾ ਗਰਮੀਆਂ ਨੂੰ ਟਾਈਮ ਪਾਸ ਹੁੰਦਾ ਘਰ ਵਿੱਚ, ਤੁਸੀਂ ਇੱਥੇ ਆ ਕੇ ਬਹਿ ਸਕਦੇ, ਇੱਥੇ ਪੰਘੂੜੇ ਲੱਗ ਜਾਂਦੇ ਆ ਦੂਜੀਆਂ।
ਹਾਂ, ਦਿਲ ਲੱਗ। ਹਾਂ, ਆਹ ਇਸ ਮੇਲਾ ਲੱਗਾ ਰਹਿੰਦਾ, ਅੱਜ ਰਸ਼ ਘੱਟ ਆ
ਰਸ਼ ਭਾਜੀ ਨਤਾਲੇ ਨਹੀਂ ਹੈਗੇ, ਲੋਕੀ ਸਾਰੇ ਆਪਣੇ ਰਿਸ਼ਤੇਦਾਰਾਂ ਤੋਂ, ਲੋਕੀ ਬਾਹਰੋਂ ਬਹੁਤ ਆਉਂਦੇ ਆ, ਹੁਣ ਇੱਥੇ ਲੋਕਲ ਹੀ ਆ ਜਿਹੜੇ ਮਾੜੇ।
ਨਤਾਲਿਆਂ ਦਾ ਕਰਕੇ। ਹਾਂ, ਆਹ ਬੈਠੇ ਗੈਸ ਹੋਣੀ। ਹਾਂ, ਆਹ ਦੁਨੀਆ ਦੇ ਬ੍ਰਾਂਡ ਦੇਖ ਸਕਦੇ ਤੁਸੀਂ, ਇੱਕੋ ਹੀ ਜਗ੍ਹਾ ਮੌਜੂਦ ਆ। ਬੰਦਾ ਜਦੋਂ ਦੇਖਦਾ ਵੀ ਆਹ ਚੀਜ਼ ਇੰਨੇ ਦੀ, ਆਹ ਚੀਜ਼ ਇੰਨੇ ਦੀ, ਬੰਦੇ ਦਾ ਇੱਕ ਵਾਰੀ ਸੋਚੀ ਪੈ ਜਾਂਦਾ ਕਿ ਨਹੀਂ, ਹੈਨਾ?
ਸਹੀ ਗੱਲ ਹੈ, ਸਹੀ ਗੱਲ ਹੈ।
ਹੈ ਆਪਾਂ ਨੂੰ ਮਤਲਬ ਕਿਸੇ ਬ੍ਰਾਂਡ ਨਾਲ ਹੈ ਵੀ ਆਹ ਕੋਈ ਬ੍ਰਾਂਡ ਆ ਜਾਂ ਕੀ ਆ।
ਨਾ।
ਅਸੀਂ ਘੁੰਮ ਘੁੰਮ ਕੇ ਗਏ ਆ ਥੱਕ ਹੁਣ, ਹਨਾ?
ਹਾਂ, ਅਸੀਂ ਭੁੱਖ ਲੱਗ ਗਈ ਆ, ਖਾਣਾ ਖਾਣ ਦਾ ਟਾਈਮ ਹੋ ਗਿਆ, ਇਹ ਖਾ ਕੇ ਫੇਰ ਘੁੰਮਾਂਗੇ।
ਹੁਣ ਨਿਆਣਿਆਂ ਨੂੰ ਲਈਏ, ਜਵਾਕ ਸਾਡੇ। ਅਸੀਂ ਘੁੰਮ ਲਿਆ ਬਥੇਰਾ ਇੱਥੇ। ਹਾਂ, ਵੀਡੀਓ ਭਾਵੇਂ ਅਸੀਂ ਥੋੜੀ ਬਣਾਈ ਆ, ਪਰ ਘੁੰਮੇ ਜ਼ਿਆਦਾ ਆ।
ਸਹੀ ਗੱਲ ਹੈ।
ਤੇ ਨਿਆਣੇ ਸਾਡੇ ਹੈਗੇ ਇਸ ਟਾਈਮ ਛੱਡੇ ਹੋਏ ਖੇਡਣ ਨੂੰ ਪਾਰਕ ਦੇ ਵਿੱਚ, ਤੇ ਰਾਤ ਹੋ ਗਈ ਆ।
ਉਹਨਾਂ ਨੇ ਵੀ ਖੁੱਲੇ ਛੱਡੇ, ਅਸੀਂ ਚੰਗੇ ਬੰਨਣਾ।
ਹਾਂ, ਹਜੇ ਵੀ ਬੰਨ ਲਈਏ ਨਿਆਣਿਆਂ ਨੂੰ।
ਹਾਂ,
ਤੇ ਫਿਰ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਜਿਹਦੇ ਵਿੱਚ ਹੋਣਗੀਆਂ ਢੇਰ ਸਾਰੀਆਂ ਗੱਲਾਂ।
ਸਹੀ ਗੱਲ ਹੈ,
ਹਾਂ, ਤੇ ਦੇਖਿਓ ਜਰਾ ਅੱਤ ਹੁੰਦੀ ਫਿਰ ਜਾ ਕੇ ਘਰੇ ਹੈ।
ਸਹੀ ਗੱਲ ਹੈ।
ਸਹੀ ਆ ਜੀ, ਮਿਲਦੇ ਆ ਨੈਕਸਟ ਵੀਡੀਓ 'ਚ।